Sirjana TV ਦੇ ਪਿਆਰੇ ਦਰਸ਼ਕੋ, ਸਤਿ ਸ਼੍ਰੀ ਅਕਾਲ। ਇਸ ਵੇਲੇ ਮੈਂ ਹਾਂ ਕੁਈਨ ਆਫ ਹਿਲਸ ਮਸੂਰੀ ਵਿੱਚ, ਪਹਾੜਾਂ ਦੀ ਰਾਣੀ ਮਸੂਰੀ। ਸ਼ਾਮ ਦਾ ਵੇਲਾ, ਬੜਾ ਖੂਬਸੂਰਤ ਤੇ ਮਨਮੋਹਕ ਨਜ਼ਾਰਾ ਹੈਗਾ। ਮਾਲ ਰੋਡ ਦੇ ਉੱਤੇ ਖੜੇ ਆ ਤਾਂ ਮਾਲ ਰੋਡ ਤੋਂ ਇਹ ਦ੍ਰਿਸ਼ ਵੀ ਬੜਾ ਖੂਬਸੂਰਤ ਜਿਹੜਾ ਦਿਖਾਈ ਦੇ ਰਿਹਾ। ਔਰ ਇਸ ਮੌਕੇ ਦੇ ਉੱਤੇ ਮੇਰਾ ਮਨ ਕੀਤਾ ਕਿ ਤੁਹਾਡੇ ਨਾਲ ਇੱਕ ਛੋਟੀ ਜਿਹੀ ਨਜ਼ਮ ਸਾਂਝੀ ਕੀਤੀ ਜਾਵੇ। ਨਿੱਕੀ ਜਿਹੀ ਨਜ਼ਮ ਆ। ਕਦੇ ਗਜ਼ਲ, ਕਦੇ ਨਜ਼ਮ ਤੇ ਕਦੇ ਗੀਤ ਹੁੰਦੀ ਹੈ ਉਹ। ਕਦੇ ਗਜ਼ਲ, ਕਦੇ ਨਜ਼ਮ ਤੇ ਕਦੇ ਗੀਤ ਹੁੰਦੀ ਹੈ ਉਹ। ਜਦ ਵੀ ਮਿਲਦੀ ਹੈ, ਮੇਰੀ ਮੀਤ ਹੁੰਦੀ ਹੈ ਉਹ। ਉਹਦੇ ਨਿੱਕੇ ਨਿੱਕੇ ਰੋਸੇ ਛੂਹ ਜਾਂਦੇ ਨੇ ਦਿਲ ਨੂੰ। ਉਹਦੇ ਨਿੱਕੇ ਨਿੱਕੇ ਰੋਸੇ ਛੂਹ ਜਾਂਦੇ ਨੇ ਦਿਲ ਨੂੰ। ਮੇਰੀ ਆਗੋਸ਼ ਦੇ ਅੰਦਰ ਮੇਰੀ ਪ੍ਰੀਤ ਹੁੰਦੀ ਹੈ ਉਹ। ਉਸ ਦਾ ਸਜਣਾ ਫੱਬਣਾ ਕੁਝ ਵੱਖਰਾ ਜਿਹਾ ਹੋ ਗਿਆ ਹੁਣ। ਉਸ ਦਾ ਸਜਣਾ ਫੱਬਣਾ ਕੁਝ ਵੱਖਰਾ ਜਿਹਾ ਹੋ ਗਿਆ ਹੁਣ। ਇੱਕ ਚਾਹਤ ਅਜਿਹੀ ਬਣ ਗਈ, ਉਸ ਦਾ ਮਿਲਣਾ ਆਦਤ ਹੋ ਗਿਆ ਹੁਣ। ਜੀ ਕਰਦਾ ਬਹੁਤ ਕੁਝ ਆਖ ਦੇਵਾਂ, ਇੱਕੋ ਸਾਹੇ ਸਭ ਕੁਝ ਦੇਵਾਂ ਬੋਲ। ਰੁਕ ਜਾਂਦਾ ਪਤਾ ਨਹੀਂ ਕੀ ਸੋਚ ਕੇ, ਨਹੀਂ ਤਾਂ ਦੇਣਾ ਸੀ ਦਿਲ ਨੂੰ ਖੋਲ੍ਹ। ਜਦ ਵੀ ਹੁੰਦਾ ਹਾਂ ਮੈਂ ਉਸ ਕੋਲ, ਇੱਕ ਤੜਫਣੀ ਜਿਹੀ ਹੁੰਦੀ ਹੈ ਅਨਮੋਲ। ਜੀ ਚਾਹੁੰਦਾ ਉਸ ਨੂੰ ਘੁੱਟ ਸੀਨੇ ਨਾਲ ਲਾ ਲਵਾਂ, ਅੱਖਾਂ ਮੁੰਦ ਕੇ ਕੁਝ ਪਲ ਉਸ ਨਾਲ ਬਿਤਾ ਲਵਾਂ। ਪਰ ਪਤਾ ਨਹੀਂ ਕਿਉਂ ਰੁਕ ਜਾਂਦਾ ਹਾਂ ਮੈਂ, ਤੜਫਣੀ ਤਾਂ ਹੈ। ਕਦੇ ਗਜ਼ਲ, ਕਦੇ ਨਜ਼ਮ ਤੇ ਕਦੇ ਗੀਤ ਹੁੰਦੀ ਹੈ ਉਹ। ਜਦ ਵੀ ਮਿਲਦੀ ਹੈ, ਮੇਰੀ ਮੀਤ ਹੁੰਦੀ ਹੈ ਉਹ। ਜਦ ਵੀ ਮਿਲਦੀ ਹੈ, ਮੇਰੀ ਮੀਤ ਹੁੰਦੀ ਹੈ ਉਹ। ਬਹੁਤ ਬਹੁਤ ਧੰਨਵਾਦ।